ਸਿੱਖ ਸਦਭਾਵਨਾ ਦਲ ਨੇ ਕੀਤਾ ਜਨਰਲ ਇਜਲਾਸ, ਪਿਛਲੀਆਂ ਇਕਾਈਆਂ ਭੰਗ ਕਰਕੇ ਨਵੇਂ ਸਿਰਿਓਂ ਕੀਤੀ ਚੋਣ। ਭਾਈ ਭੁਪਿੰਦਰ ਸਿੰਘ ਵੱਲੋਂ ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਇਹ ਦੱਸਿਆ ਗਿਆ ਕਿ ਉਹਨਾਂ ਦੇ ਗ੍ਰਹਿ ਪਿੰਡ ਬਹਾਦਰਗੜ੍ਹ ਸਿੱਧੂ ਫਾਰਮ ਵਿਖੇ ਸਿੱਖ ਸਦਭਾਵਨਾ ਦਲ ਜਨਰਲ ਇਜਲਾਸ ਹੋਇਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਦਲ ਦੇ ਨਾਮਜ਼ਦ ਸੇਵਾਦਾਰਾਂ ਦੀ ਹਾਜ਼ਰੀ 'ਚ ਕੀਤਾ ਗਿਆ। ਇਜਲਾਸ ਦੀ ਆਰੰਭਤਾ ਸ੍ਰੀ ਸੁਖਮਨੀ ਸਾਹਿਬ, ਸ੍ਰੀ ਚੌਪਈ ਸਾਹਿਬ ਅਤੇ ਗੁਰਬਾਣੀ ਕੀਰਤਨ ਅਰਦਾਸ ਕਰਕੇ ਕੀਤੀ ਗਈ। ਜਨਰਲ ਇਜਲਾਸ ਦੀ ਕਾਰਵਾਈ ਲਈ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸਭ ਦੀ ਸਹਿਮਤੀ ਨਾਲ ਸਾਰੇ ਹੱਕ ਹਕੂਕ ਡਾਕਟਰ ਪਰਮਜੀਤ ਸਿੰਘ ਨੂੰ ਦਿੱਤੇ ਗਏ। ਡਾਕਟਰ ਪਰਮਜੀਤ ਸਿੰਘ ਐਡਵੋਕੇਟ ਵੱਲੋਂ ਪਿਛਲੀਆਂ ਸਭ ਇਕਾਈਆਂ ਭੰਗ ਕਰਕੇ ਨਵੇਂ ਸਿਰਿਓਂ ਚੋਣ ਕਰਨ ਇੱਕ ਪੰਚਾਇਤੀ ਜਥੇ ਦੇ ਨਾਮ ਭਾਈ ਬਲਦੇਵ ਸਿੰਘ ਵਡਾਲਾ, ਭਾਈ ਜਰਨੈਲ ਸਿੰਘ, ਭਾਈ ਹਰਮਨਪ੍ਰੀਤ ਸਿੰਘ, ਮਾਤਾ ਕਮਲਜੀਤ ਕੌਰ ਅਤੇ ਬੀਬੀ ਪਰਮਜੀਤ ਕੌਰ ਵਜੋਂ ਪੇਸ਼ ਕੀਤੇ, ਜਿਸ ਨੂੰ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਗਈ। ਪੰਚਾਇਤੀ ਜਥੇ ਵੱਲੋਂ ਕੀਤੇ ਗੁਰਮਤੇ ਤਹਿਤ ਕੌਮੀ ਪੱਧਰ ਤੇ ਪ੍ਰਧਾਨ ਡਾਕਟਰ ਪਰਮਜੀਤ ਸਿੰਘ ਐਡਵੋਕੇਟ ਦਿੱਲੀ, ਮੀਤ ਪ੍ਰਧਾਨ ਭਾਈ ਕੁਲਦੀਪ ਸਿੰਘ ਚੰਡੀਗੜ੍ਹ, ਭਾਈ ਭੁਪਿੰਦਰ ਸਿੰਘ ਬਹਾਦਰਗੜ੍ਹ, ਭਾਈ ਬਲਵਿੰਦਰ ਪਾਲ ਸਿੰਘ ਗੁਜਰਾਤ, ਮੀਤ ਸਕੱਤਰ ਭਾਈ ਇਕਬਾਲ ਸਿੰਘ ਮਨਾਵਾ ਖਜ਼ਾਨਚੀ, ਬੀਬੀ ਮਨਦੀਪ ਕੌਰ ਮੀਤ ਖਜ਼ਾਨਚੀ ਅਤੇ ਇੱਕ ਅਤਰਿੰਗ ਮੈਂਬਰ ਵਜੋਂ ਕਮਲਜੀਤ ਸਿੰਘ ਉਜੈਨ ਸੱਤ ਮੈਂਬਰੀ ਜਥੇ ਦੇ ਨਾਮ ਪੇਸ਼ ਕੀਤੇ। ਚੁਣੇ ਹੋਏ ਕੌਮੀ ਜਥੇ ਵੱਲੋਂ ਡਾਕਟਰ ਪਰਮਜੀਤ ਸਿੰਘ ਐਡਵੋਕੇਟ ਦੀ ਅਗਵਾਈ ਵਿੱਚ ਗੁਰਮਤੇ ਤਹਿਤ ਪੰਜਾਬ ਪੱਧਰੀ ਇਕਾਈ ਦੇ ਨਾਮ ਪੇਸ਼ ਕੀਤੇ ਗਏ। ਸਿੱਖ ਸਦਭਾਵਨਾ ਦਲ ਨੇ ਕੀਤਾ ਜਨਰਲ ਇਜਲਾਸ, ਪਿਛਲੀਆਂ ਇਕਾਈਆਂ ਭੰਗ ਕਰਕੇ ਨਵੇਂ ਸਿਰਿਓਂ ਕੀਤੀ ਚੋਣ। ਭਾਈ ਭੁਪਿੰਦਰ ਸਿੰਘ ਵੱਲੋਂ ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਇਹ ਦੱਸਿਆ ਗਿਆ ਕਿ ਉਹਨਾਂ ਦੇ ਗ੍ਰਹਿ ਪਿੰਡ ਬਹਾਦਰਗੜ੍ਹ ਸਿੱਧੂ ਫਾਰਮ ਵਿਖੇ ਸਿੱਖ ਸਦਭਾਵਨਾ ਦਲ ਜਨਰਲ ਇਜਲਾਸ ਹੋਇਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਦਲ ਦੇ ਨਾਮਜ਼ਦ ਸੇਵਾਦਾਰਾਂ ਦੀ ਹਾਜ਼ਰੀ 'ਚ ਕੀਤਾ ਗਿਆ। ਇਜਲਾਸ ਦੀ ਆਰੰਭਤਾ ਸ੍ਰੀ ਸੁਖਮਨੀ ਸਾਹਿਬ, ਸ੍ਰੀ ਚੌਪਈ ਸਾਹਿਬ ਅਤੇ ਗੁਰਬਾਣੀ ਕੀਰਤਨ ਅਰਦਾਸ ਕਰਕੇ ਕੀਤੀ ਗਈ। ਜਨਰਲ ਇਜਲਾਸ ਦੀ ਕਾਰਵਾਈ ਲਈ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸਭ ਦੀ ਸਹਿਮਤੀ ਨਾਲ ਸਾਰੇ ਹੱਕ ਹਕੂਕ ਡਾਕਟਰ ਪਰਮਜੀਤ ਸਿੰਘ ਨੂੰ ਦਿੱਤੇ ਗਏ। ਡਾਕਟਰ ਪਰਮਜੀਤ ਸਿੰਘ ਐਡਵੋਕੇਟ ਵੱਲੋਂ ਪਿਛਲੀਆਂ ਸਭ ਇਕਾਈਆਂ ਭੰਗ ਕਰਕੇ ਨਵੇਂ ਸਿਰਿਓਂ ਚੋਣ ਕਰਨ ਇੱਕ ਪੰਚਾਇਤੀ ਜਥੇ ਦੇ ਨਾਮ ਭਾਈ ਬਲਦੇਵ ਸਿੰਘ ਵਡਾਲਾ, ਭਾਈ ਜਰਨੈਲ ਸਿੰਘ, ਭਾਈ ਹਰਮਨਪ੍ਰੀਤ ਸਿੰਘ, ਮਾਤਾ ਕਮਲਜੀਤ ਕੌਰ ਅਤੇ ਬੀਬੀ ਪਰਮਜੀਤ ਕੌਰ ਵਜੋਂ ਪੇਸ਼ ਕੀਤੇ, ਜਿਸ ਨੂੰ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਗਈ। ਪੰਚਾਇਤੀ ਜਥੇ ਵੱਲੋਂ ਕੀਤੇ ਗੁਰਮਤੇ ਤਹਿਤ ਕੌਮੀ ਪੱਧਰ ਤੇ ਪ੍ਰਧਾਨ ਡਾਕਟਰ ਪਰਮਜੀਤ ਸਿੰਘ ਐਡਵੋਕੇਟ ਦਿੱਲੀ, ਮੀਤ ਪ੍ਰਧਾਨ ਭਾਈ ਕੁਲਦੀਪ ਸਿੰਘ ਚੰਡੀਗੜ੍ਹ, ਭਾਈ ਭੁਪਿੰਦਰ ਸਿੰਘ ਬਹਾਦਰਗੜ੍ਹ, ਭਾਈ ਬਲਵਿੰਦਰ ਪਾਲ ਸਿੰਘ ਗੁਜਰਾਤ ਮੀਤ ਸਕੱਤਰ, ਭਾਈ ਇਕਬਾਲ ਸਿੰਘ ਮਨਾਵਾ ਖਜ਼ਾਨਚੀ, ਬੀਬੀ ਮਨਦੀਪ ਕੌਰ ਮੀਤ ਖਜ਼ਾਨਚੀ ਅਤੇ ਇੱਕ ਅੰਤਰਿੰਗ ਮੈਂਬਰ ਵਜੋਂ ਕਮਲਜੀਤ ਸਿੰਘ ਉਜੈਨ ਸੱਤ ਮੈਂਬਰੀ ਜਥੇ ਦੇ ਨਾਮ ਪੇਸ਼ ਕੀਤੇ। ਚੁਣੇ ਹੋਏ ਕੌਮੀ ਜਥੇ ਵੱਲੋਂ ਡਾਕਟਰ ਪਰਮਜੀਤ ਸਿੰਘ ਐਡਵੋਕੇਟ ਦੀ ਅਗਵਾਈ ਵਿੱਚ ਗੁਰਮਤੇ ਤਹਿਤ ਪੰਜਾਬ ਪੱਧਰੀ ਇਕਾਈ ਦੇ ਨਾਮ ਪੇਸ਼ ਕੀਤੇ ਗਏ।